ਰਾਸ਼ਟਰੀ ਏਕਤਾ ਸ਼ਿਵਰ ਅਨੰਦਪੁਰ ਸਾਹਿਬ ਵਿਖੇ ਜਿਹੜਾ ਲੰਗਰ, ਸਾਰੇ ਜਿਹੜੇ ਵੱਖ-ਵੱਖ ਸਟੇਟਸ ਦੇ ਉੱਤੋਂ ਜਿਹੜੇ ਪਾਰਟੀਸਪੈਂਟਸ ਆਏ ਨੇ, ਇੱਕ ਜਿਹੜਾ ਲੰਗਰ ਇੱਥੇ ਕਾਮਨ ਲੰਗਰ ਜਿਹੜਾ ਆ ਹਰ ਸਟੇਟ ਦਾ ਇੱਥੇ ਬਣਦਾ ਹੈ। ਅ, ਬੇਸ਼ੱਕ ਉਹ ਪੰਜਾਬ ਦੀ ਗੱਲ ਕਰਦੇ ਜਾਂ ਹੋਰ ਸਟੇਟਸ ਨੇ, ਅ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਖਾਲਸਾ ਕਾਲਜ ਅਨੰਦਪੁਰ ਸਾਹਿਬ ਵੱਲੋਂ ਜਿਹੜੀ ਇਹ ਸੇਵਾ ਮੁਹੱਈਆ ਕਰਵਾਈ ਗਈ ਹੈ। ਬਹੁਤ ਵੱਡਾ ਇੱਕ ਜਿਹੜਾ ਉੱਦਮ ਖਾਲਸਾ ਕਾਲਜ ਵੱਲੋਂ ਕੀਤਾ ਗਿਆ, ਜਿਹਦੇ ਵਿੱਚ ਰੋਜ਼ ਚਾਰ ਸੌ ਦੇ ਕਰੀਬ ਜਿਹੜੇ ਪਾਰਟੀਸਪੈਂਟ ਆਏ ਨੇ, ਉਹਨਾਂ ਦੀ ਰਾਸ਼ਨ ਤਿਆਰ ਕੀਤਾ ਜਾਂਦਾ ਆ। ਤੇ ਖਾਲਸਾ ਕਾਲਜ ਸ਼੍ਰੀ ਅਨੰਦਪੁਰ ਸਾਹਿਬ, ਉਹਨਾਂ ਦੀ ਸਮੁੱਚੀ ਟੀਮ, ਇਹ ਪ੍ਰੋਫੈਸਰ ਸਾਹਿਬਾਨ ਖੜ੍ਹੇ ਨੇ ਜਿਹੜੇ ਖੁਦ ਵਰਤਾ ਰਹੇ ਨੇ ਸਾਰਾ ਲੰਗਰ। ਤੁਸੀਂ ਦੇਖ ਰਹੇ ਹੋ, ਇਹ ਖਾਲਸਾ ਕਾਲਜ ਦੇ ਪ੍ਰੋਫੈਸਰ ਨੇ, ਪਰ ਸੇਵਾ ਭਾਵ ਦੇ ਵਿੱਚ ਸਾਰਾ ਜਿਹੜਾ ਕੰਮ ਕਰ ਰਹੇ ਨੇ। ਖਾਲਸਾ ਕਾਲਜ ਦੇ ਸਮੁੱਚੀ ਟੀਮ ਜਿਹੜੀ ਪ੍ਰੋਫੈਸਰ ਸਾਹਿਬਾਨ, ਇਹ ਸਾਡੀ ਐਨ ਵਾਈ ਪੀ ਦੇ ਟੀਮ ਦੇ ਜਿਹੜੇ ਸਾਡੇ ਮੁਖੀ ਨੇ, ਜਿਨ੍ਹਾਂ ਕਰਕੇ ਚਾਰ ਸੌ ਜਿਹੜੇ ਪਾਰਟੀਸਪੈਂਟ ਆਏ ਹੋਏ ਨੇ ਵੱਖ-ਵੱਖ ਪ੍ਰਾਂਤਾਂ ਤੋਂ। ਤੇ ਇੱਥੇ ਵੀ ਗੱਲ ਇੰਟੈਗ੍ਰੇਸ਼ਨ ਦੀ ਹੁੰਦੀ ਹੈ, ਰਾਸ਼ਟਰੀ ਏਕਤਾ ਦੀ ਹੁੰਦੀ ਆ। ਜਿਹੜਾ ਫੂਡ ਹੈ ਉਹ ਚੱਲ ਰਿਹਾ।
कितना बढ़िया खाना बना है, इतना स्वादिष्ट खाना बना है कि मजा आ गया, एकदम गर्मा गर्म, वाह।
ਸੋ ਸੰਜੇ ਭਾਈ ਸਾਡੇ ਔਰ ਸਾਡੇ ਵੱਖ-ਵੱਖ ਟੀਮ ਜਿਹੜੀ ਹੈ ਪੰਜਾਬ ਪੰਜਾਬ ਪੰਜਾਬ, ਸਾਰਾ ਪੰਜਾਬ।
ਪੰਜਾਬ ਜੀ, ਪੰਜਾਬ। ਹਾਂਜੀ, ਬਿਹਾਰ।
ਹਾਂਜੀ, ਬਿਹਾਰ, ਪਟਨਾ।
ਬਿਹਾਰ, ਪਟਨਾ।
ਸੋ ਕਿਸ ਤਰ੍ਹਾਂ ਲੱਗ ਰਿਹਾ ਬੇਟਾ ਖਾਣਾ?
बहुत टेस्टी सर।
ਬਹੁਤ ਟੇਸਟੀ।
यस सर, सुबह का दाल सर बहुत अच्छा था।
ਹਾਂਜੀ, ਅੱਛਾ, ਤੁਸੀਂ ਹਾਂਜੀ।
ये नहीं आए वीडियो।
हम कहाँ से? हम पंजाब से हैं, बठिंडा से।
हम भी बठिंडा से हैं।
ਕੀ ਸਿੱਖ
ਸਰ, ਰਹਿ ਰਹਿ ਕੇ ਨਾ ਸਾਨੂੰ ਵੀ ਹਿੰਦੀ ਬੋਲਣ ਦੀ ਆਦਤ ਪੈ ਗਈ।
आपने तो पूछा नहीं, हमने खुद नहीं पूछ लिया।
ਇਹ ਦੇਖੋ, ਇਸ ਤਰੀਕੇ ਦੇ ਨਾਲ ਜਿਹੜੇ ਬੱਚੇ ਨੇ ਆਪਣੇ ਆਪਣੇ ਆਪਣੀ ਸਟੇਟਸ ਦੇ ਬੱਚੇ, ਇਹ ਰਾਜਸਥਾਨ ਤੋਂ ਬੱਚੇ ਨੇ, ਖਾਣਾ ਜਿਹੜਾ ਇੱਕ ਸਾਡਾ ਕਾਮਨ ਫੂਡ ਬਣਦਾ। ਬੇਟਾ, ਕਿਸ ਤਰ੍ਹਾਂ ਲੱਗਦਾ ਸਾਰਾ ਖਾਣਾ?
अच्छा है, बहुत अच्छा है।
बहुत अच्छा है। अपना राजस्थान का तो सारा मिलता भी है साथ में ना?
हाँ।
ਹਾਂ, ਚਲੋ ਬਹੁਤ ਬੜੀਆ। ਸੋ ਇਹ ਰਾਸ਼ਟਰੀ ਏਕਤਾ ਸ਼ਿਵਰਾਂ ਦੀ ਇੱਕ ਖਾਸੀਅਤ ਹੈ ਵੀ ਇੱਥੇ ਅਸੀਂ ਇੱਕ ਗੱਲ ਦੀ ਕੋਸ਼ਿਸ਼ ਕਰਦੇ ਹਾਂ ਵੀ ਇੱਕ ਭਾਰਤ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ, ਸ੍ਰੇਸ਼ਟ ਭਾਰਤ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ। ਇਹ ਦੇਖੋ ਜਿਹੜਾ ਨਜ਼ਾਰਾ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਇਹ ਅਲੱਗ-ਅਲੱਗ ਸਟੇਟਸ ਨੇ, ਪਰ ਅਲੱਗ-ਅਲੱਗ ਸਟੇਟ ਦੇ ਬੱਚੇ ਇੱਕ ਪਲੇਟਫਾਰਮ ਤੇ ਬੈਠੇ ਨੇ। ਕੋਈ ਰਾਜਸਥਾਨ ਵਾਲਾ ਉਹ ਪੰਜਾਬ ਦੇ ਨਾਲ ਖਾਣਾ ਖਾ ਰਿਹਾ, ਕੋਈ ਪੰਜਾਬ ਵਾਲਾ। ਅ, ਇਹ ਦੇਖੋ, ਇਹ ਸਾਰੇ ਆਪਣੇ ਅ, ਬੱਚੇ ਨੇ।
मस्ती कर रहे हैं।
ਹਾਂ। ਔਰ ਇਹ ਰੋਜ਼ ਦੇ ਚਾਵਲ ਔਰ ਖਾਣ ਵਾਲੇ ਨੇ, ਪਰ ਇੱਥੇ ਆ ਕੇ ਰੋਟੀਆਂ ਵੀ ਖਾ ਰਹੇ ਨੇ। ਇਹ ਦੇਖੋ, ਪ੍ਰਸ਼ਾਦਾ ਵੀ ਖਾ ਰਿਹਾ ਔਰ ਚਾਵਲ ਵੀ ਖਾ ਰਿਹਾ ਹੈਂ। ਕਿਸ ਤਰ੍ਹਾਂ ਲੱਗ ਰਿਹਾ ਵੀ ਖਾਣਾ? ਬਹੁਤ ਅੱਛਾ, ਚੰਗਾ ਲੱਗ ਰਿਹਾ। ਹਾਂ, ਕਿਹੜੀ ਸਟੇਟ ਆ ਵੀ ਆਪਣੀ?
एमपी, मध्य प्रदेश।
ਮੱਧ ਪ੍ਰਦੇਸ਼। ਖਾਣਾ ਕਿਸ ਤਰ੍ਹਾਂ ਲੱਗ- ਅੱਛਾ, ਵਾਹ, ਕੀ ਬਾਤ, ਹਾਰਟ ਆਫ ਇੰਡੀਆ।
ਇੰਡੀਆ।
ਦੇਖੋ, ਬਹੁਤ ਵੱਡੀ ਗੱਲ ਹੈ ਬੱਚੇ ਨੇ ਕੀਤੀ ਹੈ। ਆਪਣੀ ਕਿਹੜੀ ਸਟੇਟ ਆ ਬਈ?
अच्छा, पंजाब वाले ही हैं अपने। कोई नहीं, कोई नहीं, हिंदी बोल के दिखा दो फिर। ये पंजाब, ये अपने गुजराती भाई खड़े ने।
पंजाबी हुई। नहीं जी, मैं पंजाब से हूँ।
अच्छा।
अलग अलग बैठे हैं यहाँ पे।
अच्छा अच्छा, देखो ये पंजाब, गुजरात ये पंजाब,
से हूँ।
पंजाब में।
छत्तीसगढ़, ओह क्या बात, छत्तीस छत्तीसगढ़ छत्तीसगढ़, पंजाब और गुजरात मिलके खाना खा रहे हैं।
गुजरात।
वेरी गुड, बहुत अच्छा, बहुत अच्छा, बहुत बढ़िया, बहुत बढ़िया। थोड़ी थोड़ी लाइट डालो भी सबके मुंह के ऊपर, शक्ल देखेंगे। ये गुजरात है अपनी, हिमाचल, वाह जी वाह। इन्होंने अच्छा गाना भी सुनाया बच्चों ने, फिर नाटी भी पेश करेंगे, है ना? नाटी भी करोगे? हाँ। कहाँ कौन से डिस्ट्रिक्ट से हो आप?
मंडी।
अच्छा, मंडी इस साइड में, ठीक है। अभी तो काफ़ी क्लियर हो गया ना, पहले तो बहुत रश होता था वहाँ ना। चलो बहुत बढ़िया। देखो छोटे छोटे बच्चे हैं अपने, ये तो वो अपनी चपाती भी खा रहे हैं अभी। <laughs> तो ये अपनी टीम कौन सी है अभी? हिमाचल वाले ही हैं अभी अपने भाई सारे, ठीक है ना। अच्छा घूमने जाएंगे, अब पैसा नहीं लगा इनके पास जाएंगे, इनके घर में रहेंगे। क्यों भी रखोगे?
मेरे को जरा आ जाओ।
हाँ, वेरी गुड, वेरी गुड। और ये अपनी टीम तो है अ, तेलंगाना, तेलंगाना। ये अपनी गुड़िया पढ़ती है एल पी यू में, हाँ, लेकिन अ, यहाँ पे कैंप में भी आ गई है, तो बहुत बढ़िया है। ये सारे अपने इंजीनियर बैठे हैं, हाँ, वेरी गुड। हमारे फ्यूचरिस्टिक इंजीनियर्स बैठे हैं, तो बहुत अच्छा। तो ये कौन सी बैठी है हमारी टीम? अच्छा, ये भी अपनी इंजीनियर। सो बेस्ट टीम हमारी जो फ्यूचरिस्टिक इंजीनियर्स है जी। कोई ए आई कर रहा है, कोई सी एस कर रहा है, कोई mechanical, biomedical, very good, हाँ, बायोटेक्नोलॉजी, ओह क्या बात, ए आई डेंजरस आदमी है वो।
biomedical,
हाँ जी, ए आई वाले से डरना पड़ेगा भाई, पता नहीं है कब इसको हैक कर ले सारे सिस्टम को। सो बहुत बढ़िया है। हाँ जी, ये आ गए अपने भाई
गुजरात से।
गुजराती भाई, गुजराती से।
आ जाओ, आ जाओ पंजाबी खाने के लिए।
अरे
लाजवाब लजीज खाना है, बहुत अच्छा खाना है।
काठियावाड़ से, गिर से हम।
खाना खाना तो लजीज नहीं है, मेरे भाई लजीज है, इसलिए उनको खाना अच्छा लगा।
ਤੁਸੀਂ ਖਾਣਾ ਹੀ ਬਹੁਤ, ਤੁਸੀਂ ਖਾਣਾ बहुत अच्छा होगा।
अब बस एक पंजाबी लस्सी की कमी है।
अच्छा।
अब एक पंजाबी लस्सी पी ले तो भाई बस हो
चलो लस्सी भी मंगाए फिर आप।
मलाई मार के लस्सी, मलाई मार के लस्सी।
ਠੀਕ ਹੈ, ਠੀਕ ਹੈ। ਸੋ ਇਹਨਾਂ ਦੀ ਡਿਮਾਂਡ ਹੈ ਜੀ। ਤੇ ਇਹ ਸਾਡੇ ਬੱਚੇ ਕਿੱਥੋਂ ਨੇ? ਹੈਲੋ ਜੀ, ਕਿਹੜੀ ਸਟੇਟ ਬਈ?
बिहार टीम।
अच्छा, बिहार टीम। हाँ, सबसे बढ़िया बिहारी क्या बोलते होते हैं? हाँ,
व्यापारी।
एक बिहारी सौ पे भारी, क्या बात है। सो गुड गुड गुड। ये अपनी टीम कौन सी आ गई भाई?
जी, मध्य प्रदेश।
मध्य प्रदेश, हार्ट ऑफ इंडिया है जी।
हाँ जी, हार्ट ऑफ इंडिया।
बहुत ही सुंदर, जिसकी एड भी टीवी में देखते हो आप, बड़ी सुंदर वाली एड देखते हो। तो ये मेरे बैठे हैं बच्चे, ये कौन सी स्टेट के बैठे हैं?
इसका नाम लेके बोल।
कौन सी स्टेट भाई?
बिहार।
ये बिहार वाला बच्चा, ये भी बिहार, good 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 good.
बिहार का।
हाँ, ये सारे, ये देखो, ये अपनी टीम सारी बैठी है। ये अपनी कौन सी टीम है भाई?
तेलंगाना।
अरे तेलंगाना, हाँ, इनको तो देखा मैंने।
हाय।
और ये देखो सारे, इन्होंने बड़ा अच्छा।
नमस्कार।
नमस्कारम। कैसे लग रहा है खाना?
बहुत अच्छा है।
इन्होंने बड़ा अच्छा आज गाना, एक गीत सुनाया हम सबको। हाँ, बहुत बढ़िया, शाबाश। ये अपने डॉक्टर साहब भी खड़े हैं। हाँ जी, डॉक्टर साहब से पूछ लेते हैं।
सर, खाना बहुत टेस्टी।
फ्रॉम तेलंगाना?
नहीं सर।
हाँ, बिहार।
बिहार।
बिहार, बिहार, एक तो भूल जाता हूँ मैं। तो कितना कैसे लग रहा है खाना?
बहुत अच्छा है सर।
बहुत अच्छा है, गुड। हाँ जी, ये सारे साथी अपने। हाँ, एक कोशिश करें भी सारे दूसरी स्टेट के साथ बैठे। सबसे बड़ी बात है, दूसरी स्टेट के साथ खाना खाओ बैठ के, अपने साथी तो रोज मिलेंगे, ठीक है। हाँ जी ਜੀ। ਸੋ ਸਾਡੇ ਪ੍ਰੋਫੈਸਰ ਸਾਹਿਬ ਵੀ ਬੈਠੇ ਨੇ, ਜਿਨ੍ਹਾਂ ਨੇ ਬਹੁਤ ਕੰਮ ਕੀਤਾ। ਹਾਂ, ਥੋੜੀ ਡਾਰਕ ਹੈ ਫੋਟੋ ਉਹਨਾਂ ਦੀ, ਪਰ ਅ, ਮੈਂ ਸਭ ਤੋਂ ਜ਼ਿਆਦਾ ਐਪਰੀਸ਼ੀਏਟ ਕਰਦਾ, ਸਭ ਤੋਂ ਸਮਾਈਲਿੰਗ welcome ਸਭ ਤੋਂ ਪਹਿਲਾਂ ਮਿਲੇ ਨੇ। ਔਰ ਖਾਲਸਾ ਕਾਲਜ ਤੇ ਸਾਨੂੰ ਪ੍ਰਾਊਡ ਹੈ, ਕਿਉਂਕਿ ਮੈਂ ਸਟੂਡੈਂਟ ਹਾਂ ਖਾਲਸਾ ਕਾਲਜ ਦਾ। ਔਰ ਸੈਕੰਡ ਗੱਲ ਵੀ, ਜੋ ਤੁਸੀਂ ਛੁੱਟੀਆਂ ਦੇ ਵਿੱਚ ਇੰਨਾ ਕੰਮ ਕੀਤਾ, that is appreciable from the core of my heart. ਅਸੀਂ ਬੜਾ ਬਹੁਤ ਧੰਨਵਾਦ ਕਰਦੇ ਹਾਂ। ਖਾਣਾ ਵੀ ਤੁਹਾਡਾ ਹੈ, ਰਿਹਾਇਸ਼ ਵੀ ਤੁਹਾਡੀ ਹੈ ਔਰ ਟਰਾਂਸਪੋਰਟੇਸ਼ਨ ਵੀ ਤੁਹਾਡੀ ਹੈ ਤੇ ਪਿਆਰ ਵੀ ਤੁਹਾਡਾ ਹੀ ਹੈ। Thank you very much. ਤੇ राम राम, राम राम जी, राम राम।
राम राम जी। मेरा नाम नवीन शर्मा। हम आए मध्य प्रदेश से। ये दिव्यांशी सिंह, हरिओम शर्मा। आपका नाम बताइए भैया।
ये शर्मा जी हमारे, अ, ये बहुत ही शर्मा रहे थे अभी।
ये आपका नाम बताइए।
राम राम भाई, सजाना है प्रथम मालविया।
या क्या बात है जी, क्या बात। मालविया देख के तो जरा बड़ा सा नाम लगता है, वही वही है ना। ਚਲੋ, ਬਹੁਤ ਵਧ- बढ़िया। ਇਹ ਹੈ ਜੀ ਸਾਰਾ ਇੱਕ ਪਿਕਚਰ, ਇਹ ਸਾਡੀ ਸਾਰੀ ਪਿਕਚਰ ਹੈ ਵੀ ਜਿਹੜਾ ਅਸੀਂ ਰਾਸ਼ਟਰੀ ਏਕਤਾ ਸ਼ਿਵਰ ਲਾਉਂਦੇ ਆ। ਲੋਕਾਂ ਨੂੰ ਲੱਗਦਾ ਵੀ ਰਾਸ਼ਟਰੀ ਏਕਤਾ ਸ਼ਿਵਰਾਂ 'ਚ ਕੀ ਹੁੰਦਾ ਹੈ। ਇਹ ਹੁੰਦਾ ਜੀ, ਰਾਸ਼ਟਰੀ ਏਕਤਾ ਸ਼ਿਵਰਾਂ ਦੇ ਵਿੱਚ ਅਲੱਗ-ਅਲੱਗ ਰਾਜ ਦੇ ਲੋਕ ਖੜੇ ਨੇ। ਇਹ ਵੀ ਲੜਕਾ ਇੰਜੀਨੀਅਰ ਹੈ, ਪ੍ਰੋਫੈਸਰ ਹੈ ਇਹ ਲੜਕਾ। ਤੇ ਆਪਣੀ ਸਟੇਟ ਕਿਹੜੀ ਸੀ ਜੀ?
असम से।
असम ਤੋਂ। पीहू, पीहू, जहाँ का हम देखते हैं डांस एक। बिहू, बिहू, हाँ।
असम का लोकल कल्चर।
हाँ, असम का।
लोकल कल्चर।
अच्छा।
सबसे बढ़िया कल्चर है मैं बिहू।
ओके।
असम का बिहू। हम कल हम कल परसों हम हाँ हाँ परफॉर्म परसों हम करेंगे।
करेंगे अभी? वो ऐसे ऐसे नाचते हैं ना? नाचेंगे, सब नाचेंगे।
ठीक है।
ਸੋ ਮੇਰੇ ਸਾਰੇ ਬੱਚੇ ਕਹਿੰਦੇ ਵੀ ਲੋਕਾਂ ਨੂੰ ਹੁੰਦਾ ਵੀ ਕਿਸ ਤਰੀਕੇ National Integration Camp ਕੀ ਹੁੰਦੇ ਆ। ਇਹ ਹੈ ਜੀ ਇੱਕ ਭਾਰਤ, ਇਹ ਮਤਲਬ ਇੱਕ ਭਾਰਤ ਹੈ, ਅੱਧੇ ਕਿਲੋਮੀਟਰ ਦੇ ਘੇਰੇ 'ਚ ਸਾਰਾ ਮੇਰਾ ਭਾਰਤ ਖੜਾ ਆ। ਸਾਰੀ ਨਵੀਂ ਜਨਰੇਸ਼ਨ ਹੈ, ਨਿਊ ਜਨਰੇਸ਼ਨ ਹੈ, ਸਿੱਖਦੀ ਹੈ, ਦੇਸ਼ ਨਾਲ ਜੁੜਦੀ ਹੈ। ਕਨਫਲਿਕਟਸ ਚੱਲਦੇ ਨੇ, ਅਸੀਂ ਉਹਨੂੰ ਦੂਰ ਕਰਨਾ ਹੈ। ਇਹ ਸਾਡੇ ਪੁਰਾਣੇ ਮੈਂਬਰ ਖੜੇ ਨੇ।
अभी तक नहीं।
ਹਮ, ਜੀ, ਬਹੁਤ ਵਧੀਆ। ਨਮਸਕਾਰ ਜੀ, ਨਮਸਕਾਰ। ਇਹ ਦੇਖੋ, ਇਹ ਸਾਡੇ ਦੋਸਤ, ਇੱਕ ਟੀਮ ਇਹ ਖੜੀ ਹੈ ਸਾਡੀ। ਇਹ ਸਾਡੀ ਬੱਚੀ ਬਹੁਤ ਐਕਟਿਵ ਹੈ। ਕੱਲ ਇਹ ਗੁਰਦੁਆਰਾ ਸਾਹਿਬ ਦੇ ਵਿੱਚ ਜਦੋਂ ਗਈ ਹੈ ਪੁੱਛ ਕੇ, ਅੱਜ ਵੀ ਇਹ ਸਾਰਿਆਂ ਦੇ ਨਾਲ ਮਿਲਦੀ ਹੈ, ਸਾਰਿਆਂ ਨਾਲ ਗੱਲ ਕਰਦੀ ਹੈ। ਉਹ ਸਹੀ ਮਾਇਨੇ 'ਚ ਅੱਛੀ ਜਿਹੜੀ ਇੱਕ ਪਾਰਟਿਸਪੈਂਟ ਦੀ ਜਿਹੜਾ ਹੈ ਨਾ ਰੋਲ ਅਦਾ ਕਰ ਰਹੀ ਹੈ। So meet other people, other states ਨਾਲ ਮਿਲੋ, ਜਾਣੋ ਉਹਨਾਂ ਦੀ ਹਿਸਟਰੀ ਕੀ ਆ। ਮੇਰਾ ਦੋਸਤ ਸਭ ਤੋਂ ਪਹਿਲਾਂ ਮਿਲਿਆ ਸੀ।
नमस्ते सभी को, हाय फ्रॉम बिहार।
ਹਾਂ, ਕੀ ਬਾਤ ਹੈ, ਕੀ ਬਾਤ ਹੈ। ਸੋ ਜੀ, ਇਹ ਆ ਸਾਡਾ ਸਾਰਾ ਕਨਸੈਪਟ। ਇੱਕ ਵਾਰੀ ਫੇਰ ਤੋਂ ਸਾਡੀ ਉਸ ਟੀਮ, ਖਾਲਸਾ ਕਾਲਜ ਸ਼੍ਰੀ ਅਨੰਦਪੁਰ ਸਾਹਿਬ ਦੀ ਟੀਮ, ਜਿਨ੍ਹਾਂ ਨੇ ਬਹੁਤ ਵੱਡਾ ਯੋਗਦਾਨ ਪਾਇਆ। ਮਤਲਬ ਮੈਂ ਇੰਨਾ ਦੇਖਿਆ, ਸਿਰ ਨਾਲ ਸੇਵਾ ਕਰਦੇ ਨੇ। ਸਾਡਾ ਵੀਰ ਰਾਤ ਤੱਕ ਸਾਨੂੰ ਚਾਹਾਂ ਵੀ ਬਣਾ ਕੇ ਦਿੰਦੇ ਨੇ। ਹੁਣ ਵੀ ਮੇਰੇ ਹੱਥ ਦੇ ਵਿੱਚ ਚਾਹ ਦਾ ਕੱਪ ਹੈ। ਸੋ ਤੁਹਾਡਾ ਧੰਨਵਾਦ ਜੀ ਬਹੁਤ ਬਹੁਤ। ਔਰ ਖਾਲਸਾ ਕਾਲਜ ਦੇ ਸਾਡੇ ਯੰਗ ਪ੍ਰੋਫੈਸਰਸ ਨੇ ਸਾਰੇ, ਮੈਨੂੰ ਲੱਗਦਾ ਵੀ ਨੇਸ਼ਨ ਬਿਲਡਰਸ ਨੇ। ਇਹ ਬਹੁਤ ਵਧੀਆ ਕੰਮ ਕੀਤਾ ਇਹਨਾਂ ਨੇ। ਛੁੱਟੀਆਂ ਦੇ ਵਿੱਚ ਆ ਕੇ ਕੰਮ ਕਰਨਾ, ਮੈਂ ਫੇਰ ਕਹਿੰਦਾ ਜੀ, ਸਾਡੇ ਲਈ ਵੀ ਮਾਣ ਦੀ ਗੱਲ ਹੈ ਤੇ ਤੁਹਾਨੂੰ ਅਸੀਂ ਧੰਨਵਾਦ ਵੀ ਕਰਦੇ ਹਾਂ। ਸੋ ਇਹ ਸਾਰੀਆਂ ਸਾਡੀਆਂ ਟੀਮ ਨੇ ਜੀ। ਇਹ ਰਾਸ਼ਟਰੀ ਏਕਤਾ ਸ਼ਿਵਰ ਦਾ ਸਾਰਾ ਖਾਣੇ ਦਾ ਜਿਹੜਾ ਜਿਹੜਾ ਆ ਵੀ ਕਿਸ ਤਰੀਕੇ ਇੱਕ ਇੰਡੀਆ ਦੇ ਵਿੱਚ ਅਸੀਂ ਰੋਟੀ ਖਾਂਦੇ ਹਾਂ, ਖਾਣਾ ਖਾਂਦੇ ਹਾਂ, ਅਲੱਗ-ਅਲੱਗ ਸਟੇਟਸ ਦੀ। ਹਾਂ, ਇਹ ਸਾਡੇ ਬੱਚੇ ਬਾਹਰੋਂ ਆਏ ਨੇ, ਇਹਨਾਂ ਨੇ ਅੱਜ ਆਪਣਾ ਅ, ਇੱਕ ਬਿਹਾਰ ਦਾ ਰਾਜ ਗੀਤ ਵੀ ਪੇਸ਼ ਕੀਤਾ ਸੀ, ਬਹੁਤ ਵਧੀਆ ਸੀ, ਸਾਨੂੰ ਅੱਛਾ ਲੱਗਿਆ ਉਹਨਾਂ ਦਾ।
Thank you sir, thank you sir.
ਜੀ, ਬਹੁਤ ਅੱਛਾ। ਇਹ ਕੱਲੀ ਬਿਠਾ ਰੱਖੀ ਹੈ ਵਿਚਾਰੀ ਇਹਨੂੰ।
हम भी बिहार से ही हैं।
ਫਿਰ ਉਸ ਪਾਸ ਜਾਓ ਨਾ, ਇਤਨੀ ਦੂਰ। ਝਗੜਾ ਹੋ ਗਿਆ ਕਿਆ?
नहीं नहीं सर।
ਅੱਛਾ, ਚਲੋ। ਇਸ ਤਰ੍ਹਾਂ ਬੱਚੇ ਆਉਂਦੇ ਨੇ, ਸਾਰੇ ਸਾਡੇ ਬੱਚੇ ਪੜ੍ਹੇ ਲਿਖੇ ਨੇ। ਇਹ ਬੜੇ ਸੁੰਦਰ ਕੈਂਪ ਲੱਗਦੇ ਨੇ। ਅਸੀਂ ਤਾਂ ਇਹ ਗੱਲ ਸੋਚਦੇ ਹਾਂ ਵੀ ਬਹੁਤ ਸਾਰੇ ਕਾਲਜਸ ਨੂੰ ਇਸ ਦੇ ਵਿੱਚ ਯੋਗਦਾਨ ਪਾਉਣਾ ਚਾਹੀਦਾ ਆ। ਲੋਕਾਂ ਦੇ ਦਿਮਾਗਾਂ ਦੇ ਵਿੱਚ ਲੱਗਦਾ ਵੀ ਬੱਚੇ ਪਤਾ ਨਹੀਂ ਕੈਂਪਾਂ 'ਚ ਕੀ ਕਰਨ ਜਾਂਦੇ ਨੇ, ਬਹੁਤ ਕੁਝ ਸਿੱਖਦੇ ਨੇ। ਤੇ ਇਹ ਦੇਖੋ ਸਾਡੇ ਦੋਸਤ, ਸਾਡੇ ਸਾਥੀ, ਔਰ ਸਾਡੇ ਕੈਂਪ ਦੇ ਵਿੱਚ ਬਾਰਾਂ ਤੇਰਾਂ ਸਾਲ ਦਾ ਬੱਚਾ ਵੀ ਆ ਔਰ ਅੱਸੀ ਸਾਲ ਦੇ ਆਦਮੀ ਵੀ ਆ। ਹਾਂ, ਸੋ ਇਹ ਬ- ਅੱਛੀ ਗੱਲ। ਕਿਸ ਤਰ੍ਹਾਂ ਸੋਚਦੇ ਹੋ ਜੀ ਤੁਸੀਂ ਇਸ ਗੱਲ?
बहुत बढ़िया सर।
बहुत बढ़िया लग रहा है। ठीक है। संजय भाई जो दोबारा आ गए अपनी कमांड पे, मैं काउंट कर रहा हूँ। बहुत ही हाँ जी, हाँ, मस्त है।
बढ़िया खाना बना, मस्त यार, मजा आ गया खा के।
हाँ, ਸੋ ਇਸ ਲਈ ਇਹ ਬੜੀ ਅੱਛੀ ਗੱਲ ਹੈ ਜੀ ਸਾਰੀ।
लाइव कर रहे हो?
ਨਹੀਂ, ਬਣਾ ਰਹੇ।
अच्छा।
ਸੋ ਇਹ ਸਾਡਾ ਖਾਣੇ ਦਾ ਸਾਰਾ। ਇਸ ਤੋਂ ਬਾਅਦ ਨੈਕਸਟ ਕੀ ਹੁੰਦਾ ਵੀ ਜਦੋਂ ਇਹ ਬੱਚੇ ਖਾਣਾ ਖਾ ਲੈਂਦੇ ਨੇ ਤੇ ਹਰ ਜਿਹੜਾ ਪਾਰਟਿਸਪੈਂਟ ਆਪਣੀ ਪਲੇਟ ਨੂੰ ਖੁਦ ਵਾਸ਼ ਕਰਦਾ। ਇਸ ਤੋਂ ਨੈਕਸਟ ਜਿਹੜੀ ਚੀਜ਼ ਹੈ, ਇਹ ਖਾਸ ਗੱਲ ਹੈ ਵੀ ਇੱਥੇ ਕੰਮ ਕਰਨਾ ਵੀ ਨਾਲ ਸਿਖਾਇਆ ਜਾਂਦਾ ਹੈ। ਤੁਸੀਂ ਦੇਖੋਗੇ ਵੀ ਹਰ ਪਾਰਟਿਸਪੈਂਟ ਜਿਹੜਾ ਆ, ਉਹ ਖਾਣਾ ਖਾਣ ਤੋਂ ਬਾਅਦ ਆਪਣੀ ਆਪਣੀ ਪਲੇਟ ਹੈ ਜਿਹੜੀ, ਉਹਨੂੰ ਖੁਦ ਸਾਫ਼ ਕਰਨਾ। ਸੋ ਇਸ ਲਈ ਇਹ ਸਾਡੇ ਪ੍ਰਬੰਧ ਸਾਰੇ ਕੈਂਪ ਦੇ ਵਿੱਚ ਕੀਤੇ ਜਾਂਦੇ ਨੇ ਤਾਂ ਜੋ ਆ ਕੇ ਬੱਚੇ ਆਪਣਾ ਖਾਣਾ ਖਾਣ ਤੋਂ ਬਾਅਦ ਕੰਮ ਵੀ ਕਰਨਗੇ। ਸੋ ਇਹ ਸਾਰਾ ਜੀ ਬੱਚੇ ਨਾਲ ਅੱਛੀ ਤਰ੍ਹਾਂ ਜਿਹੜੇ ਨੇ ਉਹ ਆਪਣੇ ਬਰਤਨ ਵੀ ਸਾਫ਼ ਕਰਦੇ ਨੇ।
ਜੀ ਸਰ।
ਪਹਿਲਾਂ ਸਾਡੇ ਕੈਂਪਾਂ ਦੇ ਵਿੱਚ ਅਸੀਂ ਪਲੇਟ ਤੇ ਕੌਲੀ ਜਿਹੜੀ ਆ ਉਹ ਘਰ ਤੋਂ ਵੀ ਲੈ ਕੇ ਆਉਂਦੇ ਸੀ, ਤੇ ਪਰ ਹੁਣ ਜਿਹੜੀ ਆ ਇਹ ਥੋੜ੍ਹਾ ਜਿਹਾ ਫਰਕ ਪੈ ਗਿਆ ਵੀ ਸਾਨੂੰ ਸੁਵਿਧਾ ਮਿਲੀ ਹੈ ਇਸ ਚੀਜ਼ ਦੀ। ਤੇ ਇਹ ਸਾਡੀ ਟੀਮ ਹੈ ਇੱਕ ਬਹੁਤ ਸਾਡੀ ਬਹੁਤ ਵਧੀਆ ਟੀਮ ਸਾਡੀ। ਸਾਡਾ ਵੀਰ ਰਘਵੀਰ ਸਿੰਘ ਮਾਨ, ਉਹਨਾਂ ਦੇ ਨਾਲ ਪ੍ਰੋਫੈਸਰ, ਉਹਨਾਂ ਦੇ ਨਾਲ ਸੰਧੂ ਪ੍ਰੋਫੈਸਰ ਆ, ਸਾਡੀ ਕਮੇਟੀ ਤੇ ਬਹੁਤ ਸਾਰੇ ਸਾਡੇ ਬੱਚੇ ਇੱਥੇ ਬੈਠੇ ਨੇ। ਇਹ ਥੋੜ੍ਹਾ ਥੋੜ੍ਹਾ ਨਾਲ ਅੱਗ ਸੇਕਣ ਦਾ ਵੀ ਨਜ਼ਾਰਾ ਲੈਂਦੇ ਨੇ। ਪਰ ਮੇਨ ਜਿਹੜਾ ਮੁੱਖ ਮਕਸਦ ਸੀ ਵੀ ਕਿਵੇਂ ਖਾਣਾ ਹੁੰਦਾ, ਰਾਸ਼ਟਰੀ ਏਕਤਾ ਸ਼ਿਵਰ ਹੈ ਕੀ ਆ।
ਭਾਂਡੇ ਕਿਵੇਂ ਧੋਂਦੇ ਹੋ?
ਭਾਂਡੇ ਦਿਖਾਤੇ ਜੀ, ਭਾਂਡੇ ਧੋਂਦੇ ਵੀ ਦਿਖਾਤੇ। ਹਾਂ, ਸੋ ਇਹ ਸਾਡੇ ਅ, ਸੋਨੀਪਤ ਤੋਂ ਨੇ। ਹਾਂਜੀ।
ਡਾਕਟਰ ਨੀਲਮ ਸਾਂਗਵਾਨ।
ਹਾਂ, ਡਾਕਟਰ। ਹਾਂ, ਸੋ ਮੈਂ ਪਹਿਲਾਂ ਹੀ ਕਿਹਾ ਸੀ ਜੀ ਵੀ ਇਹ 'ਚ ਕੈਂਪ 'ਚ ਚੌਦਾਂ ਸਾਲ ਦਾ, ਤੇਰਾਂ ਸਾਲ ਦਾ ਬੱਚਾ ਵੀ ਤੇ ਅੱਸੀ ਸਾਲ ਦਾ ਜਿਹੜਾ ਬਜ਼ੁਰਗ ਵੀ ਹੈ ਤੇ ਸਾਡੇ ਵਰਗੇ ਜਵਾਨ ਵੀ ਨੇ, ਮੇਰੇ ਤੇ ਮਾਨ ਸਾਹਿਬ ਵਰਗੇ ਜਵਾਨ ਵੀ ਨੇ। ਕਿਉਂ ਸਰ, ਗਲਤ ਨਹੀਂ? ਹਾਂਜੀ।
ਸੱਠ ਸਾਲ ਜਵਾਨ।
ਸੱਠ ਸਾਲ ਦਾ ਜਵਾਨ, ਕਿਉਂਕਿ ਜਵਾਨੀ ਇਸ ਲਈ ਕਹਿੰਦੇ ਆ ਵੀ ਜਦੋਂ ਨੌਜਵਾਨਾਂ ਨਾਲ ਕੰਮ ਕਰਦੇ ਆ ਤਾਂ ਨੌਜਵਾਨ ਹੀ ਰਹਿੰਦੇ ਆ, ਕਿਉਂਕਿ ਉਹੀ ਸਪਿਰਿਟ ਦੇ ਨਾਲ ਕੰਮ ਕਰਦੇ ਆ। ਪਰ ਅਸਲੀ ਮਕਸਦ ਇਹਨਾਂ ਕੈਂਪਾਂ ਦਾ ਇੱਕੋ ਹੀ ਹੈ ਵੀ ਥੋੜ੍ਹਾ ਜਿਹਾ ਲੋਕ ਗਰਾਸ ਰੂਟ ਲੈਵਲ ਤੇ ਦੇਸ਼ ਨਾਲ ਜੁੜ ਜਾਣ, ਥੋੜ੍ਹਾ ਜਿਹਾ ਇੱਕ ਦੂਜੇ ਨੂੰ ਸਮਝਣ। ਜਿਹੜਾ ਕਨਫਲਿਕਟਸ ਚੱਲਦੇ ਨੇ, ਰਾਇਟਸ ਚੱਲਦੇ ਨੇ, ਅਸੀਂ ਅਨਸੈਸਰਲੀ ਜਿਹੜੀਆਂ ਪ੍ਰੋਬਲਮਸ ਕ੍ਰੀਏਟ ਕਰਦੇ ਆ ਉਹ ਵਾਸ਼ ਆਊਟ ਕਰੀਏ। There is nothing, ਸਿਰਫ ਇੱਕੋ ਹੀ ਚੀਜ਼ ਹੈ ਵੀ ਜੈ ਜਗਤ ਤੇ ਸਾਨੂੰ ਹਰ ਚੰਗਾ ਕੰਮ ਕਰਨਾ ਚਾਹੀਦਾ। ਸੋ ਤੁਹਾਨੂੰ ਸਾਰਿਆਂ ਨੂੰ ਮੇਰੀ ਗੁਜ਼ਾਰਿਸ਼ ਵੀ ਆ ਵੀ ਜਿਹੜੀਆਂ ਮਿਸਅੰਡਰਸਟੈਂਡਿੰਗ ਨੇ, ਮਿਸਕਨਸੈਪਸ਼ਨਸ ਨੇ, ਉਹ ਦੂਰ ਕਰੋ ਔਰ ਕੈਂਪਾਂ ਦੇ ਵਿੱਚ ਖਾਸ ਕਰ ਆਇਆ ਕਰੋ ਤਾਂ ਜੋ ਤੁਹਾਨੂੰ ਇੱਕ ਜਗ੍ਹਾ ਤੇ ਜਿਹੜਾ ਹੈ ਕੁਝ ਨਾ ਕੁਝ ਸਿੱਖਣ ਦਾ ਮੌਕਾ ਮਿਲੇ। ਜੈ ਹਿੰਦ।